ਲੁਧਿਆਣਾ ਪੱਛਮੀ ਜ਼ਿਮਨੀ ਚੋਣ ਨੂੰ ਲੈ ਕੇ ਸਿਆਸੀ ਅਖਾੜਾ ਭਖ ਚੁੱਕਿਆ, ਪਰ ਹਾਲੇ ਤੱਕ BJP ਦੇ ਵੱਲੋਂ ਆਪਣਾ ਉਮੀਦਵਾਰ ਨਹੀਂ ਐਲਾਨਿਆ ਗਿਆ। ਚਰਚਾ ਦੇ ਅਨੁਸਾਰ ਭਾਜਪਾ ਲੁਧਿਆਣਾ ਪੱਛਮੀ ਤੋਂ ਕਿਸੇ ਮਹਿਲਾ ਨੂੰ ਆਪਣਾ ਉਮੀਦਵਾਰ ਬਣਾ ਸਕਦੀ ਹੈ। ਚਰਚਾ ਇਹ ਵੀ ਹੈ ਕਿ ਇੱਕ ਮਹਿਲਾ ਅਦਾਕਾਰਾ ਦੇ ਨਾਂ ਦੀ ਵੀ ਚਰਚਾ ਚੱਲ ਰਹੀ ਹੈ। ਆਖਰਕਾਰ ਲੁਧਿਆਣਾ ਪੱਛਮੀ ਸੀਟ ਤੋਂ BJP ਕਿਸ ਨੂੰ ਉਮੀਦਵਾਰ ਬਣਾ ਸਕਦੀ ਹੈ, ਕਿਹੜੀਆਂ ਮਹਿਲਾਵਾਂ ਦੇ ਨਾਮ ਚਰਚਾ ਦੇ ਵਿੱਚ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਲੁਧਿਆਣਾ ਪੱਛਮੀ ਜ਼ਿਮਨੀ ਚੋਣ ਨੂੰ ਲੈ ਕੇ ਹਾਲੇ ਤੱਕ BJP ਦੇ ਵੱਲੋਂ ਉਮੀਦਵਾਰ ਨਹੀਂ ਐਲਾਨਿਆ ਗਿਆ, ਪਰ ਚਰਚਾ ਕਿ ਲੁਧਿਆਣਾ ਤੋਂ BJP ਕਿਸੇ ਮਹਿਲਾ ਨੂੰ ਉਮੀਦਵਾਰ ਬਣਾ ਸਕਦੀ ਹੈ। ਇੱਕ ਮਹਿਲਾ ਐਕਟਰ ਦਾ ਨਾਮ ਵੀ ਚਰਚਾ ਦੇ ਵਿੱਚ ਹੈ ਤੇ ਦੋ ਤਿੰਨ ਹੋਰ ਮਹਿਲਾਵਾਂ ਦੇ ਨਾਮ ਵੀ ਚਰਚਾ ਦੇ ਵਿੱਚ ਨੇ। ਆਖਰਕਾਰ ਕਿਸ ਨੂੰ ਉਮੀਦਵਾਰ BJP ਬਣਾ ਸਕਦੀ ਹੈ?
ਕਾਰਨ BJP ਇਸ ਮਾਮਲੇ ਦੇ ਵਿੱਚ ਬੜੀ, ਪਹਿਲਾਂ ਇਹ ਤੋਂ ਪਹਿਲਾਂ ਗੱਲ ਕਰ ਲਈ ਆਪਾਂ, BJP ਬੜੇ ਭੁੰਬਲ ਭ- ਭੂਸੇ 'ਚ ਹੈ ਇਸ ਸਮੇਂ। ਅ, ਗੁੱਟਬਾਜ਼ੀ ਇਸ ਹਲਕੇ ਦੇ ਅੰਦਰ ਬਹੁਤ ਜ਼ਿਆਦਾ। BJP ਦਾ ਸਟਰੋਂਗ ਹਲਕਾ ਹੈ, BJP ਜਿੱਤਦੀ ਵੀ ਰਹੀ ਹੈ ਇਹ ਹਲਕਾ ਤੇ BJP ਚਾਹੁੰਦੀ ਵੀ ਹੈ ਕਿ ਇੱਥੇ ਤਗੜੀ ਫਾਈਟ ਦਿੱਤੀ ਜਾਵੇ। ਇਸ ਕਰਕੇ ਹਰ ਕੋਈ ਟਿਕਟ ਲੈਣੀ ਚਾਹੁੰਦਾ ਹੈ। ਪ- ਪਿਛਲੀ ਵਾਰ ਵਿਕਰਮ ਸਿੱਧੂ ਹੋਰਾਂ ਨੇ, ਐਡਵੋਕੇਟ ਹੋਰਾਂ ਨੇ ਚੋਣ ਲੜੀ, ਉਹ ਵੀ ਚੰਗੀਆਂ ਵੋਟਾਂ ਲੈ ਕੇ ਗਏ। ਉਹਨਾਂ ਦੀ ਵੀ ਇੱਛਾ ਹੈ ਕਿ ਇਸ ਵਾਰ ਮੈਨੂੰ ਲੜਾਇਆ ਜਾਵੇ। ਅ, ਇਸ ਤੋਂ ਇਲਾਵਾ ਮਿੱਤਲ ਹੋਰੀ ਨੇ, ਰਾਸ਼ੀ ਅਗਰਵਾਲ ਹੈ, ਇਹ ਤਿੰਨ ਚਾਰ ਨਾਂ ਜਿਹੜੇ ਨੇ ਉਹ ਲਗਾਤਾਰ ਚੱਲਦੇ ਰਹੇ। ਅ, ਪਰ ਭਾਰਤੀ ਜਨਤਾ ਪਾਰਟੀ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਹਾਈ ਕਮਾਂਡ ਚਾਹੁੰਦੀ ਹੈ ਕਿ ਜਿੰਨੀ ਗੁੱਟਬਾਜ਼ੀ ਹੈ, ਕੋਈ ਬੰਦਾ ਬਾਹਰੋਂ ਜਾਂ ਐਸਾ ਲਿਆਂਦਾ ਜਾਵੇ ਜਿਹਦੀ ਪਾਰਟੀ ਦੇ ਨਾਲ ਵੀ ਤਾਲਮੇਲ ਹੋਵੇ, ਪਾਰਟੀ ਆਗੂਆਂ ਨਾਲ ਵੀ ਤਾਲਮੇਲ ਹੋਵੇ ਤੇ ਗੁੱਟਬਾਜ਼ੀ ਵੀ ਨਾ ਵਧੇ। ਉਸ ਦੇ ਵਿੱਚ ਅ, ਸਭ ਤੋਂ ਪਹਿਲਾਂ ਨਾਂ ਚੱਲਦਾ ਇੱਕ ਸਮੇਂ ਦੇ ਵਿੱਚ ਕਿਹਾ ਜਾਂਦਾ ਕਿ ਜੇਪੀ ਨੱਡਾ ਨੇ ਭਾਰਤੀ ਜਨਤਾ ਪਾਰਟੀ ਦੇ ਇੱਕ ਵੱਡੇ ਲੀਡਰ ਦੇ ਰਾਹੀਂ, ਜਿਹੜੇ ਏ ਵਨ ਸਾਈਕਲ ਵਾਲੇ ਨੇਗੇ, ਏ ਵਨ ਸਾਈਕਲ ਦੇ ਜਿਹੜੇ ਮਾਲਕ ਨੇਗੇ ਓਂਕਾਰ ਪਹਾਵਾ, ਉਹਨਾਂ ਨੂੰ ਸੁਨੇਹਾ ਘੱਲਿਆ ਕਿ ਤੁਸੀਂ ਚੋਣ ਲੜੋ, ਪਰ ਉਹਨਾਂ ਨੇ ਹੱਥ ਖੜੇ ਕਰਤੇ ਕਿ ਭਾਈ ਮੇਰੇ ਮੇਰੀ ਸਿਹਤ ਨਹੀਂ ਠੀਕ ਰਹਿੰਦੀ, ਮੈਂ ਨਹੀਂ ਲੜ ਸਕਦਾ, ਤੇ ਹੁਣ ਇਸ ਸਮੇਂ ਉਹ ਵਿਦੇਸ਼ ਵੀ ਜਾ ਚੁੱਕੇ ਨੇ। ਤਾਂ ਇਹ ਉਹਨਾਂ ਦਾ ਅ, ਫਿਲਹਾਲ ਸੀ। ਹੁਣ ਜਿਹੜੇ ਤਾਜ਼ਾ ਘਟਨਾਕ੍ਰਮ ਹੋਇਆ ਹੈ, ਤਾਜ਼ਾ ਘਟਨਾਕ੍ਰਮ ਦੇ ਵਿੱਚ ਤਿੰਨ ਨਾਂ ਬੜੇ ਉੱਭਰ ਕੇ ਸਾਹਮਣੇ ਆਏ ਨੇ, ਜੋ ਮੀਡੀਆ ਰਿਪੋਰਟਾਂ ਤੇ ਸੂਤਰਾਂ ਦੇ ਹਵਾਲੇ ਨਾਲ ਨਾਂ ਆ ਰਹੇ ਨੇ, ਸੋਰਸ ਕਨਫਰਮ ਕਰਦੇ ਨੇ ਇਸ ਗੱਲ ਨੂੰ। ਤਿੰਨ ਨਾਂ ਜਿਹੜੇ ਚੱਲ ਰਹੇ ਨੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾ ਨਾਂ ਚੱਲਦਾ ਅਨੁਪਮਾ ਬਿੱਟੂ ਦਾ, ਜੋ ਕਿ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੀ ਧਰਮ ਪਤਨੀ ਨੇ। ਫਿਰ ਰਾਸ਼ੀ ਅਗਰਵਾਲ ਨੇ, ਉਹ ਭਾਜਪਾ ਦੇ ਆਗੂ ਨੇ। ਤੀਜਾ ਨਾਂ ਬੜਾ ਹੈਰਾਨੀਜਨਕ ਹੈ, ਉਹ ਹੈ ਈਸ਼ਾ ਦਿਓਲ। ਈਸ਼ਾ ਦਿਓਲ ਧਰਮਿੰਦਰ ਤੇ ਹੇਮਾ ਮਾਲਿਨੀ ਦੀ ਧੀ ਨੇ, ਅਦਾਕਾਰਾ ਨੇ, ਉਹਨਾਂ ਦਾ ਨਾਂ ਚੱਲ ਰਿਹਾ ਹੈ। ਹੁਣ ਟਿਕਟ ਕਿਹਨੂੰ ਮਿਲਦੀ ਹੈ ਤਿੰਨਾਂ ਚੋਂ, ਇਹ ਤਾਂ ਸਮਾਂ ਦੱਸ ਸਕਦਾ। ਕਿਹਾ ਜਾਂਦਾ ਕਿ ਬਿੱਟੂ ਵੀ ਜ਼ੋਰ ਅਜਮਾਇਸ਼ ਕਰਨਾ ਚਾਹੁੰਦੇ ਨੇ, ਪਰ ਸਵਾਲ ਇਹ ਹੈ ਕਿ ਬਿੱਟੂ ਦੇ ਲਈ ਖਤਰੇ ਦੀ ਘੰਟੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਉਸ ਹਲਕੇ ਦੇ ਵਿੱਚ ਬਿੱਟੂ ਦੇ ਖਿਲਾਫ ਇੱਕ ਚੰਗਾ ਖਾਸਾ ਗੁੱਟ ਹੈ ਜਿਹੜਾ ਉਹ ਖੜਾ ਹੋਇਆ ਹੋਇਆ। ਇੱਕ ਜਿਹੜਾ ਨਵੀਂ ਭਾਜਪਾ, ਪੁਰਾਣੀ ਭਾਜਪਾ, ਇੱਕ ਜਿਹੜੇ ਬਿੱਟੂ ਦੇ ਧੜੇ ਨਾਲ ਕਾਂਗਰਸੀ ਆਏ ਜਾਂ ਹੋਰ ਲੋਕ ਜੁੜ ਗਏ ਉਹ ਲੋਕ ਨੇ, ਇੱਕ ਜਿਹੜੇ ਪੁਰਾਣੇ ਟਕਸਾਲੀ ਭਾਜਪਾਈ ਨੇ ਜਿਹੜੇ ਆਰਐਸਐਸ ਤੋਂ ਆਉਂਦੇ ਨੇ ਜਾਂ ਵੈਸੇ ਲੰਬੇ ਸਮੇਂ ਤੋਂ ਭਾਜਪਾ ਲਈ ਕੰਮ ਕਰਦੇ ਆ ਰਹੇ ਨੇ, ਇੱਕ ਉਹ ਨੇ। ਬਿੱਟੂ ਲਈ ਉੱਥੇ ਬਹੁਤ ਟੇਢੀ ਖੀਰ ਹੋ ਸਕਦੀ ਹੈ, ਪਤਨੀ ਦੀ ਹਾਰ ਵੀ ਉਹਨਾਂ ਨੂੰ ਨਾ ਸਹੇੜਨੀ ਪੈ ਜੇ, ਕਿਉਂਕਿ ਪਹਿਲਾਂ ਉਹਨਾਂ ਨੇ ਆਪਣੀ ਹਾਰ ਜਿਹੜੀ ਆ ਉਹਨਾਂ ਨੂੰ ਹੋਈ ਹੈ।
ਰਾਸ਼ੀ ਅਗਰਵਾਲ ਲੋਕਲ ਵਰਕਰ ਦੇ ਵਜੋਂ ਜਾਣੇ ਜਾਂਦੇ ਨੇ ਤੇ ਮੇਰੇ ਖਿਆਲ ਉਹ ਆਏ ਵੀ ਕਾਂਗਰਸ ਚੋਂ ਸੀਗੇ। ਇਹ ਦੋ ਨਾਂ ਨੇ ਜਿਹੜੇ ਸਭ ਤੋਂ ਪਹਿਲਾਂ ਜਿਨ੍ਹਾਂ ਦੀ ਚਰਚਾ ਚੱਲੀ। ਹੁਣ ਈਸ਼ਾ ਦਿਓਲ ਦੇ ਉੱਤੇ ਭਾਰਤੀ ਜਨਤਾ ਪਾਰਟੀ ਦਾਅ ਕਿਵੇਂ ਖੇਡਦੀ ਹੈ, ਇਹ ਇੱਕ ਦੇਖਣ ਵਾਲੀ ਗੱਲ ਹੋਊਗੀ। ਦੇਖੋ, ਬੇਸ਼ੱਕ ਉਹਨਾਂ ਦਾ ਪਿੰਡ ਸਾਹਨੇਵਾਲ ਜੇ ਦੇਖੀਏ ਉਹ ਜਮਾਂ ਹੀ ਗੁਆਂਢ ਦੇ ਵਿੱਚ ਹੈ ਇਸ ਹਲਕੇ ਦੇ, ਪਰ ਸਵਾਲ ਇਹ ਹੈ ਕਿ ਉਹ ਵਿਅਕਤੀ ਭਾਵੇਂ ਪਿੰਡ ਜਿੱਥੇ ਮਰਜ਼ੀ ਹੋਵੇ, ਜਦੋਂ ਉਹਨਾਂ ਨੇ ਰਹਿਣਾ ਹੀ ਬੰਬੇ ਹੈ। ਇਹ ਲੋਕ ਦੇਖੋ, ਉਹ ਜ਼ਮਾਨੇ ਲੰਘ ਚੁੱਕੇ ਨੇ ਕਿ ਜਦੋਂ ਲੋਕ ਫੇਮ ਦੇ ਆਧਾਰ 'ਤੇ ਜਾਂ ਇਹੋ ਜਿਹੀਆਂ ਚੀਜ਼ਾਂ ਦੇ ਆਧਾਰ 'ਤੇ VOTING ਕਰਦੇ ਸੀਗੇ। ਹੁਣ ਲੋਕ ਦੇਖਦੇ ਨੇ ਕਿ ਸਾਡੇ ਵਿੱਚ ਕੌਣ ਰਹੂਗਾ, ਸਾਨੂੰ ਦੁੱਖ ਸੁੱਖ 'ਚ ਕੌਣ ਖੜੂਗਾ, ਸਾਡੇ ਨਾਲ ਕੰਮ ਕੌਣ ਕਰਾਊਗਾ। ਜੇ ਇਹਦੇ ਮੁਕਾਬਲੇ ਉੱਧਰ ਦੂਜੇ ਪਾਸੇ ਦੋਨੇ ਆਗੂ ਦੇਖ ਲਈਏ, ਤਿੰਨੇ ਦੇਖ ਲਈਏ, ਅਕਾਲੀ ਦਲ ਦੇ ਉਮੀਦਵਾਰ ਵੀ, ਕਾਂਗਰਸ ਦੇ ਵੀ ਤੇ ਆਮ ਆਦਮੀ ਪਾਰਟੀ, ਤਿੰਨੇ ਲੋਕਲ ਨੇ। ਹੁਣ ਤਿੰਨੇ ਉਹ ਤਿੰਨੇ ਆਗੂ ਜਿਹੜੇ ਨੇ ਉਹ ਪੋਲੀਟੀਕਲ ਐਕਟਿਵਿਸਟ ਨੇ, ਤਿੰਨੇ ਰਾਜਨੀਤਿਕ ਤੌਰ 'ਤੇ ਉੱਥੇ ਸਰਗਰਮ ਨੇ। ਭਾਰਤ ਭੂਸ਼ਣ ਆਸ਼ੂ ਹੋਣ, ਉਪਕਾਰ ਘੁੰਮਣ ਹੋਣ ਤੇ ਅਰੋੜਾ ਸਾਹਿਬ ਹੋਣ, ਇਹ ਸਾਰੇ ਉੱਥੇ ਵਿਚਰਦੇ ਨੇਗੇ। ਅਰੋੜਾ ਸਾਹਿਬ ਭਾਵੇਂ ਮੇਰੇ ਖਿਆਲ ਇਸ ਹਲਕੇ ਤੋਂ ਨਹੀਂ ਹੈਗੇ, ਪਰ ਉਹ ਲੁਧਿਆਣੇ 'ਚ ਵਿਚਰਦੇ ਰਹੇ ਨੇ। ਲੁਧਿਆਣੇ 'ਚ ਲੋਕ ਉਹਨਾਂ ਨੂੰ ਪਤਾ ਹੈ ਕਿ ਸੰਜੀਵ ਅਰੋੜਾ ਕਿੱਥੇ ਰਹਿੰਦੇ ਨੇ। ਇਸ ਕਰਕੇ ਭਾਰਤੀ ਜਨਤਾ ਪਾਰਟੀ ਲਈ ਉਹਨਾਂ ਦੇ ਮੁਕਾਬਲੇ ਈਸ਼ਾ ਦਿਓਲ ਨੂੰ ਲਿਆ ਕੇ ਚੋਣ ਲੜਾਉਣਾ ਕਾਫੀ ਰਿਸਕੀ ਕੰਮ ਹੋ ਸਕਦਾ। ਮੇਰਾ ਨਿੱਜੀ ਤੌਰ 'ਤੇ ਮੰਨਣਾ ਕਿ ਜਿਹੜੀਆਂ ਪਹਿਲੀਆਂ ਦੋ ਬੀਬੀਆਂ ਨੇ ਉਹਨਾਂ ਦੀ ਲਾਟਰੀ ਜ਼ਿਆਦਾ ਨਿਕਲਣ ਦੀ ਸੰਭਾਵਨਾ, ਜੇਕਰ ਇਹ ਐਂਗਲ ਦੇਖਿਆ ਜਾਵੇ। ਜੇਕਰ ਫੇਮ ਫੂਮ ਵਾਲਾ ਐਂਗਲ ਦੇਖਣਾ ਜਾਂ ਦੇਖਣਾ ਕਿ ਵੀ ਬਸ ਆਪਾਂ ਸਿਰਫ ਸੀਟ ਲੜਨੀ ਹੈ ਤੇ ਤਕੜੇ ਹੋ ਕੇ ਲੜਨੀ ਹੈ, ਵੋਟਾਂ ਵਾਟਾਂ ਠੀਕ ਲੈ ਜਾਣੀਆਂ ਨੇ, ਜਿੱਤੀ ਹਾਰੀ ਹੈ, ਇਹ ਦੋ ਹਜ਼ਾਰ ਸਤਾਈ 'ਚ ਦੇਖਾਂਗੇ। ਫਿਰ ਭਾਜਪਾ ਈਸ਼ਾ ਦਿਓਲ ਤੇ ਦਾਅ ਖੇਡ ਸਕਦੀ ਹੈ।
ਤਾਂ ਭਾਜਪਾ ਦੇ ਵੱਲੋਂ ਲੁਧਿਆਣਾ ਪੱਛਮੀ ਦੇ ਉਮੀਦਵਾਰ ਨੂੰ ਲੈ ਕੇ ਦਿੱਲੀ ਦੇ ਵਿੱਚ ਮੀਟਿੰਗ ਵੀ ਸੱਦ ਲਈ ਗਈ ਹੈ। ਹੁਣ ਦੇਖਦੇ ਹਾਂ ਕਿ ਭਾਜਪਾ ਲੁਧਿਆਣਾ ਪੱਛਮੀ ਤੋਂ ਕਿਸ ਨੂੰ ਆਪਣਾ ਉਮੀਦਵਾਰ ਬਣਾਉਂਦੀ ਹੈ।